ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਜੀ? ਤੇ ਆਪਣੀ ਬਾਈ ਜੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਡੇ ਨਾਲ ਜਿਹੜੀ ਕੈਨੇਡਾ ਦੇ ਵਿੱਚੋਂ ਜੋ ਕੁਛ ਚੱਲ ਰਿਹਾ ਹੁੰਦਾ ਤੇ ਉਹ ਸਾਫ਼-ਸਾਫ਼ ਤੇ ਸੌਖੇ ਸ਼ਬਦਾਂ ਦੇ ਵਿੱਚ ਜਿਹੜਾ ਸਾਹਮਣੇ ਲਿਆਂਦਾ ਜਾਵੇ, ਹਨਾ। ਤੇ ਅੱਜ ਕਿਸੇ ਵੀਰ ਨਾਲ ਗੱਲ ਹੋ ਰਹੀ ਸੀ ਵੀ ਕਹਿੰਦਾ ਵੀ 30 ਸਾਲ ਹੋ ਗਏ ਸਾਨੂੰ ਆਇਆਂ ਨੂੰ ਤੇ ਅਸੀਂ ਵਰਕ ਪਰਮਿਟ ਤੇ ਹੀ ਆਏ ਸੀ, ਕਹਿੰਦਾ, ਸੌਰੀ, ਕਹਿੰਦਾ PR ਹੀ ਆਏ ਸੀ ਸਿੱਧੇ। ਤੇ ਕਹਿੰਦਾ ਨਾ ਯਾਰ ਵੀ ਇੱਥੇ ਨਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਥੇ ਦੋ ਪਾੜੇ ਜਿਹੇ ਬਣੇ ਹੋਏ ਆ ਵੀ ਇੱਕ ਜਿਹੜੇ ਪੁਰਾਣੇ ਆਏ ਆ ਨਾ, ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਜਵਾਕਾਂ ਦੀਆਂ ਜਿਹੜੀਆਂ ਨੌਕਰੀਆਂ ਉਹ ਜਿਹੜੇ ਨਵੇਂ ਆਉਣ ਵਾਲੇ ਉਹਨਾਂ ਨੇ ਖੋਹ ਲਈਆਂ। ਤੇ ਪਰ ਯਾਰ ਅਸਲੀ ਗੱਲ ਨੂੰ ਕੋਈ ਵੀ ਪੁਆਇੰਟ ਆਊਟ ਨਹੀਂ ਕਰਨਾ ਚਾਹੁੰਦਾ। ਹੁਣ ਉਹ ਪਹਿਲਾਂ ਸਰਕਾਰ ਜਦੋਂ ਬਣੀ ਆ ਹਨਾ, ਉਦੋਂ ਵੀ ਜਿਹੜਾ ਠੀਕਰਾ ਜਿਹੜਾ ਸਾਰੇ ਦਾ ਸਾਰਾ ਨਵੇਂ ਆਇਆਂ ਤੇ ਸੁੱਟਤਾ ਵੀ ਉਹਦੇ ਕਾਰਨ ਦੇਸ਼ ਦਾ ਇੱਦਾਂ ਹਾਲ ਹੋ ਗਿਆ ਹਨਾ, ਵੀ ਪਹਿਲਾਂ ਸਹੀ ਸੀ। ਤੇ ਮੇਰੇ ਕੁਝ ਕੁ ਸਵਾਲ ਸੀਗੇ ਬਈ ਉਹਨਾਂ ਨੂੰ ਜਿਹੜੇ ਇਹ ਗੱਲ ਸੋਚਦੇ ਆ। ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਬਈ ਜੇ ਤੁਹਾਨੂੰ ਲੱਗਦਾ ਹੈਗਾ ਵੀ ਹਾਲਾਤ ਮਾੜੇ ਹੋ ਗਏ ਆ ਹਨਾ ਦੇਸ਼ ਦੇ, ਤਾਂ ਫਿਰ ਬਈ ਜਿਹਨੇ ਕੀਤੇ ਆ ਸਹੀ ਉਹਨਾਂ ਤੇ ਗੱਲ ਲੈ ਕੇ ਆਓ ਹਨਾ। ਤੇ ਕਈ ਬੰਦੇ ਕੀ ਕਰਦੇ ਆ ਜੀ, ਨਵੇਂ ਆਇਆਂ ਕਾਰਨ, ਨਵਿਆਂ ਨੇ ਸਾਡੀਆਂ ਜੋਬਾਂ ਖੋਹ ਲਈਆਂ, ਸਾਡੇ ਜਵਾਕਾਂ ਦੀਆਂ ਜੋਬਾਂ ਖੋਹ ਲਈਆਂ ਹਨਾ। ਨੰਬਰ 1 ਹਨਾ, ਜਿਹੜੇ ਨਵੇਂ ਆਇਆਂ ਦੇ ਪੱਲੇ ਬਈ ਹੈ ਵੀ ਕੀ ਆ? ਨਵੇਂ ਆਇਆਂ ਦੇ ਪੱਲੇ ਠੀਕ ਆ, ਮੰਨਦਾ ਹੈਗਾ ਮੈਂ ਇਸ ਗੱਲ ਨਾਲ, ਮੈਂ ਪੂਰੀ ਤਰ੍ਹਾਂ ਐਗਰੀ ਆ ਬਈ ਵੀ ਸਿਸਟਮ ਦੇ ਵਿੱਚ ਜਿਹੜੀਆਂ ਕਾਰਾਂ ਕੂਰਾਂ ਹਨਾ ਮਹਿੰਗੀਆਂ ਲੈ ਕੇ ਤੇ ਕਾਵਾਂ ਰੌਲੀ ਪਾਉਣ ਦਾ ਜਿਹੜਾ ਕੰਮ ਠੀਕ ਆ, ਇਹਨਾਂ ਦੇ ਪੱਲੇ ਉਹੀ ਆ ਬਈ, ਹੋਰ ਤਾਂ ਕੋਈ ਬਾਹਲਾ ਹੈ ਨਹੀਂ ਹਨਾ। ਤੇ ਮੈਂ ਨਾ ਉਹਨਾਂ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ LMIਆਂ ਜਿਹੜੀਆਂ ਫ੍ਰੀ ਹਨਾ, ਜਿਹੜੀਆਂ ਮੁੱਲ ਵੇਚਣ ਦਾ ਕੰਮ ਜਾਂ ਟਰੱਕ ਕੰਪਨੀਆਂ ਦੇ ਵਿੱਚ ਜਿਹੜੀਆਂ ਬੈਂਕਰਪਸੀਆਂ ਕਰਨ ਦਾ ਕੰਮ, ਹੁਣ ਰਹਿੰਦਾ ਖੂੰਹਦਾ ਬਾਈ ਥੋੜ੍ਹਾ ਜਿਹਾ ਟਾਈਮ ਹੋਰ ਦੇਖੋ, ਘਰਾਂ ਦਾ ਵੀ ਕੰਮ ਤੁਸੀਂ ਚੱਲਿਆ ਰਹੋ, ਜਿਹੜੇ ਹਿਸਾਬ ਨਾਲ ਇੱਥੇ ਹਾਲਾਤ ਬਣੀ ਜਾਂਦੇ ਆ ਹਨਾ, ਘਰਾਂ ਦੀਆਂ ਲੋਕਾਂ ਤੋਂ ਕਿਸ਼ਤਾਂ ਨਹੀਂ ਤਰਦੀਆਂ, 50-50 ਡਾਲਰ ਪਿੱਛੇ ਜਿਹੜੇ ਉਹ ਰੌਲੇ ਪਈ ਜਾਂਦੇ ਆ ਹਨਾ, ਜਿਹੜੇ ਕਿਰਾਏ ਤੇ ਰਹਿੰਦੇ ਆ। ਫਿਰ ਆਪਾਂ ਕਹਿ ਦਈਏ ਤਨਖਾਹਾਂ ਮਾਰਨ ਦਾ ਕੰਮ, ਜਾਂ ਕਹਿ ਦਈਏ ਆਪਾਂ ਘੱਟ ਤਨਖਾਹ ਤੇ ਜਿਹੜਾ ਜਵਾਕਾਂ ਤੋਂ ਕੰਮ ਕਰਾਉਣ ਵਾਲਾ ਕੰਮ, ਇਹ ਕੌਣ ਕਰ ਰਿਹਾ ਹਨਾ? ਸਾਰਾ ਬਈ ਨਵਿਆਂ ਸਿਰ ਹੀ ਨਾ ਜਿਹੜਾ ਆਪਦਾ ਠੀਕਰਾ ਭੰਨ ਦਿਆ ਕਰੋ। ਤੇ ਮੈਂ ਤਾਂ ਇਹ ਮੰਨ ਕੇ ਚੱਲਦਾ ਬਾਈ ਭੇਤੀ ਬੰਦੇ ਸੀਗੇ। ਹੁਣ ਜਿਹੜਾ ਨਵਾਂ ਆਇਆ ਉਹਨਾਂ ਨੂੰ ਤਾਂ ਹਜੇ ਸੜਕਾਂ ਦਾ ਭੇਤ ਹੀ ਨਹੀਂ ਪਿਆ ਬਈ, ਸਿਸਟਮ ਦਾ ਭੇਤ ਕਿੱਥੋਂ ਪੈਣਾ ਹਨਾ। ਤੇ ਭੇਤੀ ਬੰਦੇ ਹੀ ਬਈ, ਸਾਰਾ ਸਿਸਟਮ ਨੂੰ ਸਮਝੀ ਬੈਠੇ ਸੀ ਕੀ ਕਰਨਾ ਕੀ ਨਹੀਂ ਕਰਨਾ, ਸਾਰੇ ਦੋ ਨੰਬਰ ਦੇ ਧੰਦੇ ਦੇ ਵਿੱਚ ਬਈ ਅੱਗੇ ਲੱਗੇ ਹੋਏ ਆ ਹਨਾ, ਮੈਂ ਤਾਂ ਇਹ ਕਹਿ ਸਕਦਾ। ਸੋ ਬਾਕੀ ਰਹੀ ਗੱਲ ਬਈ, ਸਰਕਾਰ ਨੂੰ ਵੀ ਇਹਨਾਂ ਚੀਜ਼ਾਂ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਵੀ ਹੁਣ LMI ਠੀਕ ਆ, ਕਿਸੇ ਟਾਈਮ ਸੀਗੀ, ਵੀ ਲੋੜ ਸੀਗੀ ਲੋਕਾਂ ਨੂੰ, ਹਨਾ, ਵੀ ਉਹਨਾਂ ਕੋਲ ਵਰਕਰ ਪੂਰੇ ਹੁੰਦੇ ਨਹੀਂ ਸੀ, ਚਲੋ ਬਾਹਰੋਂ ਮੰਗਾਉਂਦੇ ਸੀ। ਤੇ ਉਦੋਂ LMI ਚਲੋ ਗੌਰਮੈਂਟ ਨੇ ਕਹਿ ਤਾ ਵੀ ਤੁਸੀਂ ਆਪਦਾ ਵਰਕਰ ਜਿੱਥੇ ਬੈਠਾ ਬਈ ਤੁਸੀਂ ਮੰਗਾ ਲਓ, ਹਨਾ। ਪਰ ਬਈ ਹੁਣ LMI ਦੀ ਲੋੜ ਹੀ ਹੈ ਨਹੀਂ। ਹੁਣ ਕੀ ਕੀਤਾ, ਹੁਣ ਤੁਸੀਂ ਆਹ ਹੁਣੇ ਜਿਹੇ ਜਿਹੜਾ ਪਿੱਛੇ ਹੀ ਸੀਨ ਵੇਖਿਆ ਵੀ ਟਰੱਕ ਦਾ ਐਕਸੀਡੈਂਟ ਹੋਇਆ। ਤੇ ਜੇ ਮੈਂ ਕੈਨੇਡਾ ਦੀ ਗੱਲ ਕਰਾਂ ਨਾ ਬਾਈ, ਤਾਂ ਪਹਿਲੇ 6 ਮਹੀਨਿਆਂ ਦੇ ਵਿੱਚ ਹੀ 2024 ਦੇ ਸਾਰੇ ਰਿਕਾਰਡ ਜਿਹੜੇ ਉਹ ਐਕਸੀਡੈਂਟਾਂ ਵਾਲੇ ਟੁੱਟ ਗਏ ਸੀ। ਕੀ ਕਾਰਨ ਬਣਦਾ ਸੀਗਾ? LMI sale ਕਰਦੇ ਸੀ ਬਾਈ ਵਿਜ਼ਟਰ ਵੀਜ਼ੇ ਤੇ ਆਏ ਨੂੰ, ਤੇ ਕੋਈ ਪੁਰਾਣਾ, ਕੋਈ ਮੇਰੇ ਵਰਗਾ ਹਨਾ, ਜਿਹਦੇ ਕੋਲ ਟਰੱਕ ਦਾ ਐਕਸਪੀਰੀਅੰਸ ਹੈਗਾ, ਉਹ ਤਾਂ ਹਜੇ ਵੇਖੀ ਜਾਂਦਾ ਹੁੰਦਾ ਸੀ ਯਾਰ ਵੀ ਮੈਨੂੰ ਟਰੱਕ ਦੀ ਜੌਬ ਮਿਲ ਜੂਗੀ। ਪਰ ਇਹ ਕੀ ਕਰਦੇ, ਵਿਜ਼ਟਰ ਵੀਜ਼ੇ ਤੇ ਆਏ ਨੂੰ LMI ਵੇਚਦੇ ਸੀ ਬਾਈ, ਤੇ ਉਹਨੂੰ ਟਰੱਕ ਤੇ ਚੜ੍ਹਾ ਦਿੰਦੇ, ਕਿਉਂਕਿ ਅਗਲੇ ਨੇ ਤਾਂ ਬਾਈ ਜਦੋਂ ਜਿਹਨੇ 30-40 ਹਜ਼ਾਰ ਡਾਲਰ ਦਿੱਤਾ ਤੇ ਉਹ ਤਾਂ ਕਹੂਗਾ ਹੀ ਕਹੂਗਾ ਵੀ ਲਿਆ ਬਾਈ ਹੁਣ ਦੇ ਜੌਬ ਵੀ, ਤੇ ਫਿਰ ਉਹੀ ਐਕਸੀਡੈਂਟ ਕਰਦਾ ਸੀ, ਜਿਹਦੇ ਕਾਰਨ ਬਾਈ ਇਮੇਜ ਡਰਾਈਵਿੰਗ ਨੂੰ ਲੈ ਕੇ ਸਾਡਿਆਂ ਦੀ ਇੰਨੀ ਕੁ ਮਾੜੀ ਹੋ ਗਈ ਇਸ ਵਕਤ ਵੀ ਤੁਸੀਂ ਇਹ ਦੇਖ ਲਓ ਵੀ ਉਹ ਮੁੰਡੇ ਨੂੰ ਠੀਕ ਆ ਗਲਤੀਆਂ ਹੁੰਦੀਆਂ ਰਹਿੰਦੀਆਂ ਬਾਈ ਰੋਡ ਤੇ ਜਦੋਂ ਆਪਾਂ ਚੱਲਦੇ ਹਾਂ, ਤੇ ਤੁਸੀਂ ਇਹ ਦੇਖ ਲਓ ਵੀ ਭੁਗਤਣਾ ਕੀ ਪਿਆ। ਤੇ ਰਹੀਆਂ ਗੱਲਾਂ ਬਾਈ ਜੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਤਾਂ ਹੈਗੀਆਂ ਹੀ ਹੈਗੀਆਂ ਸੀ ਇਸ ਕੰਮ ਦੇ ਲਈ ਜ਼ਿੰਮੇਵਾਰ, ਹਨਾ। ਜਿੰਨੇ ਵਰਕਰਾਂ ਦੀ ਤੁਹਾਨੂੰ ਲੋੜ ਹੀ ਨਹੀਂ ਸੀਗੀ, ਤੁਸੀਂ ਬੁਲਾਈ ਜਾਂਦੇ ਬਾਈ, ਠੀਕ ਹੈ ਹਨਾ। ਤੁਸੀਂ ਨਾ ਵੀਜ਼ੇ ਓਪਨ ਕਰਦੇ ਇੱਕ ਵਾਰੀ, ਠੀਕ ਆ, ਔਖਾ ਜ਼ਰੂਰ ਲੱਗਣਾ ਸੀ ਜਿਹੜੇ ਆਉਣਾ ਚਾਹੁੰਦੇ ਸੀ, ਪਰ ਕਿਤੇ ਨਾ ਕਿਤੇ ਉਹ ਵੀ ਆਪਦੇ ਆਪ ਨੂੰ ਜਿਹੜਾ ਲੁੱਟੇ ਲੁੱਟੇ ਜਿਹੜਾ ਮਹਿਸੂਸ ਆ ਉਹ ਨਾ ਕਰਦੇ। ਹੁਣ ਤੁਸੀਂ ਇਹ ਦੇਖ ਲਓ ਵੀ ਕਹਿੰਦਾ ਬਾਈ ਆਂਦਾ, ਸਰਕਾਰ ਤਾਂ ਕਹਿੰਦੀ ਸੀ ਵੀ, ਕਿਉਂਕਿ ਹਰੇਕ ਬੰਦੇ ਦਾ ਸਵਾਲ ਹੁੰਦਾ ਵੀ ਸਰਕਾਰ ਨੇ ਤੁਹਾਨੂੰ ਕਿਹੜਾ ਕਿਹਾ ਸੀ, ਹਨਾ। ਬਈ ਜਮਾਂ ਗਾਰਬੇਜ ਵਰਗੇ, ਜਮਾਂ ਕੂੜੇ ਵਰਗੇ ਕੋਰਸ ਆ ਜਿਹੜੇ, ਹਨਾ, ਇੱਥੇ ਲੋਕਾਂ ਨੂੰ ਜਿਹੜੇ ਇੱਕ ਇੱਕ ਲੱਖ ਡਾਲਰ ਦੇ ਜਿਹੜੇ ਵੇਚੇ ਗਏ, ਹਨਾ। ਤੇ ਤੁਸੀਂ ਹੁਣ ਸਿੱਧਾ ਸਿੱਧਾ ਹਿਸਾਬ ਲਾ ਲਓ ਵੀ ਇਹੋ ਜਿਹੀ ਪੜ੍ਹਾਈ ਤੇ ਥੋੜ੍ਹੀ ਲੋਕ ਲੱਖ ਲੱਖ ਡਾਲਰ ਲਾਉਣਗੇ। ਉਹ ਤਾਂ ਹੀ ਲਾਉਂਦੇ ਸੀ ਬਈ ਵੀ ਚੱਲ ਉੱਥੇ ਜਾ ਕੇ ਸਟੇ ਕਰਾਂਗੇ, ਤੇ ਸਰਕਾਰ ਨੂੰ ਚੰਗਾ ਹੀ ਪਤਾ ਸੀ ਵੀ ਕਿਸੇ ਨੇ ਮੁੜਨਾ ਮੁੜਨਾ ਹੈ ਨਹੀਂਗਾ। ਤੇ ਜਦੋਂ ਸਰਕਾਰ ਕੋਲ ਘਰ ਹੀ ਹੈ ਨਹੀਂ ਸੀ ਪੂਰੇ, ਤੇ ਚੁੱਪ ਕਰਕੇ ਵੀਜ਼ੇ ਬੰਦ ਕਰ ਦਿੰਦੇ ਬਾਈ, ਬੰਦਿਆਂ ਦੀ ਵੀ ਕੋਈ ਘਾਟ ਨਹੀਂ ਸੀਗੀ, ਕੰਮ ਵਾਲੇ ਬੰਦੇ ਵੀ ਵਾਧੂ ਸੀ। ਤੇ ਹੁਣ ਤੁਸੀਂ ਬਾਈ ਜੀ ਹਾਲਾਤ ਦੇਖ ਹੀ ਸਕਦੇ ਹੋ ਕੀ ਬਣੀ ਜਾਂਦੇ ਆ। ਪਹਿਲਾਂ ਇੱਕ ਫਰੀਦਕੋਟ ਦਾ ਮੁੰਡਾ ਫਾਹਾ ਲੈ ਗਿਆ ਸੀ, ਕੱਲ੍ਹ ਖਬਰ ਆਈ ਬਈ ਕੁੜੀ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਇੱਕ ਕੁੜੀ ਫਾਹਾ ਲੈ ਗਈ। ਬਾਕੀ ਬਈ ਕਰਨੀ ਹਰੇਕ ਨੇ ਮਰਜ਼ੀ ਹੁੰਦੀ ਆ, ਆਪਣਾ ਕੰਮ ਹੈਗਾ ਉੱਥੋਂ ਤੁਹਾਨੂੰ ਦੱਸਣਾ, ਹਨਾ। ਨਾ ਮੈਂ ਕਿਸੇ ਨੂੰ ਇਹ ਕਹਿਣਾ ਆਓ ਤੇ ਨਾ ਮੈਂ ਕਿਸੇ ਨੂੰ ਇਹ ਕਹਿਣਾ ਨਾ ਆਓ, ਹਨਾ। ਹਰੇਕ ਬੰਦਾ ਆਪੋ ਆਪਣੇ ਘਰੇ ਸਿਆਣਾ ਹੁੰਦਾ ਬਾਈ। ਤੁਸੀਂ ਹਾਂ, ਮੈਂ ਇੰਨੀ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਮੇਰੀ ਗੱਲ ਦੇ ਵਿੱਚ 2% ਵੀ, 1% ਵੀ ਝੂਠ ਨਹੀਂ ਹੋਊਗਾ। ਹਾਂ, ਗੱਲ ਕਹਿਣ ਦਾ ਢੰਗ ਆ ਜ਼ਰੂਰ ਥੋੜ੍ਹਾ ਜਿਹਾ ਟੇਢਾ ਹੋ ਸਕਦਾ, ਹੋ ਸਕਦਾ ਸਮਝ ਨਾ ਆਵੇ, ਪਰ ਬਾਈ ਜੀ ਝੂਠ ਕੋਈ ਹਮ ਨਹੀਂ ਹੋਊਗਾ, ਹਨਾ। ਸੋ ਬਾਕੀ ਤੁਹਾਡਾ ਸਾਰਿਆਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ। ਪੰਜਾਬ ਵਾਲਿਓ ਹੱਸਦੇ ਵਸਦੇ ਰਹੋ ਤੇ ਰੱਬ ਤੁਹਾਡੇ ਤੇ ਜਿਹੜਾ ਮਿਹਰ ਭਰਿਆ ਹੱਥ ਰੱਖੇ।